ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਕੈਨੇਡਾ 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, ਕੈਨੇਡਾ ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। ਕੈਨੇਡਾ ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ ਕੈਨੇਡਾ ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, ਕੈਨੇਡਾ ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ ਕੈਨੇਡਾ ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ ਕੈਨੇਡਾ ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ ਕੈਨੇਡਾ ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਕੈਨੇਡਾ 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, ਕੈਨੇਡਾ ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। ਕੈਨੇਡਾ ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ ਕੈਨੇਡਾ ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, ਕੈਨੇਡਾ ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ ਕੈਨੇਡਾ ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ ਕੈਨੇਡਾ ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਦੇ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ canada ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। canada ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ canada 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, canada ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, canada ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ canada ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ canada ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ canada ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। canada ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ canada 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, canada ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ।
ਬਿਲਕੁਲ, ਕੈਨੇਡਾ ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ ਕੈਨੇਡਾ ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ ਕੈਨੇਡਾ ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ ਕੈਨੇਡਾ ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਕੈਨੇਡਾ 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, ਕੈਨੇਡਾ ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। ਕੈਨੇਡਾ ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ ਕੈਨੇਡਾ ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, ਕੈਨੇਡਾ ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ ਕੈਨੇਡਾ ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ ਕੈਨੇਡਾ ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ ਕੈਨੇਡਾ ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕੈਨੇਡਾ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। ਕੈਨੇਡਾ ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਕੈਨੇਡਾ 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, ਕੈਨੇਡਾ ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ।
ਤੇ ਇੱਥੇ ਤੁਹਾਨੂੰ ਦੱਸ ਦਈਏ ਕਿ canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, canada ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ canada ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ canada ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ canada ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। canada ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ canada 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, canada ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, canada ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ canada ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ canada ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ Canada ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ Canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। Canada ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ Canada 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, Canada ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ Canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। Canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ Canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, Canada ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ Canada ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ Canada ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ ਸਟੂਡੈਂਟਸ ਨੂੰ ਇਸ ਡਬਲ ielts ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਵੇਗਾ। ਜੋ ਸਟੂਡੈਂਟਸ, ਇੰਡੀਅਨ ਸਟੂਡੈਂਟਸ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਉਹਨਾਂ ਨੂੰ ਉਧਰ ਜਾ ਕੇ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਸਖਤੀ, ਇਹ ਐਲਾਨ, ਇਹ ਨਵਾਂ ਰੂਲ ਕਹਿ ਸਕਦੇ ਹਾਂ ਕਿ Canada ਗਵਰਨਮੈਂਟ ਵੱਲੋਂ ਐਲਾਨ ਕੀਤਾ ਗਿਆ ਹੈ। ਇਸ ਵੇਲੇ ਦੀ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ Canada ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ। Canada ਨੇ ਹੋਰ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ Canada 'ਚ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈਣ ਲਈ ਦੁਬਾਰਾ ielts ਕਰਨੀ ਪਵੇਗੀ। ਡਬਲ ielts ਦਾ ਮਤਲਬ ਇਹੀ ਹੈ ਕਿ ਤੁਸੀਂ ਇੱਥੋਂ ielts ਪਾਸ ਕਰਕੇ ਜਾ ਰਹੇ ਹੋ ਔਰ ਉੱਥੇ ਜਾ ਕੇ ਤੁਹਾਨੂੰ, Canada ਜਾ ਕੇ ਤੁਹਾਨੂੰ ਦੁਬਾਰਾ ielts ਪਾਸ ਕਰਨੀ ਪਵੇਗੀ। ਇਸ ਦੇ ਨਾਲ ਹੀ ਹੁਣ ਦੋ ਹਜ਼ਾਰ ਪੱਚੀ ਛੱਬੀ ਚ ਸਟੱਡੀ ਪਰਮਿਟ ਤੇ ਦਸ ਫੀਸਦ ਕਟੌਤੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਪਾਊਸ ਵੀਜ਼ੇ ਤੇ ਵੀ ਸਖਤੀ ਕੀਤੀ ਜਾਵੇਗੀ। ਤੇ ਇੱਥੇ ਤੁਹਾਨੂੰ ਦੱਸ ਦਈਏ ਕਿ Canada ਦੇ ਐਜੂਕੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇਹ ਵੱਡਾ ਐਲਾਨ ਕੀਤਾ ਹੈ। Canada ਨੇ ਸਟੱਡੀ ਪਰਮਿਟ ਤੇ ਹੋਰ ਸਖਤੀ ਕਰ ਦਿੱਤੀ ਹੈ। ਸੋ Canada ਵੱਲੋਂ ਇਹ ਇੰਟਰਨੈਸ਼ਨਲ ਸਟੂਡੈਂਟਸ ਨੂੰ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ। ਸੋ ਜੋ ਲੋਕ ਵਿਜ਼ਟਰ ਵੀਜ਼ਾ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਵੀ ਦੱਸ ਦਈਏ ਕਿ ਵਿਜ਼ਟਰ ਵੀਜ਼ਾ ਦੇਣ ਵਾਲੇ ਵੀ ਅਫਸਰ ਹੁਣ ਹੋਰ ਸਖਤੀ ਕਰਨਗੇ। ਬਿਲਕੁਲ, Canada ਨੇ ਵਧਾਈ ਹੋਰ ਸਖਤੀ, ਇੰਟਰਨੈਸ਼ਨਲ ਸਟੂਡੈਂਟਸ ਲਈ ਸਖਤ ਐਲਾਨ ਕੀਤੇ ਨੇ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਸਭ ਤੋਂ ਵੱਡਾ ਝਟਕਾ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਮਿਲਿਆ ਆ Canada ਗਵਰਨਮੈਂਟ ਵੱਲੋਂ, ਉਹ ਇਹੀ ਹੈ ਕਿ ਉਹਨਾਂ ਨੂੰ ਡਬਲ ielts ਕਰਨੀ ਪਵੇਗੀ। ਬੇਸ਼ੱਕ ਉਹ ਇੱਥੋਂ ielts ਪਾਸ ਕਰਕੇ ਜਾ ਰਹੇ ਨੇ, ਪਰ Canada ਜਾ ਕੇ ਫਿਰ ਦੁਬਾਰਾ ਤੋਂ ielts ਪਾਸ ਕਰਨੀ ਪਵੇਗੀ। ਸੋ ਇਹ ਇੱਕ ਵੱਡੀ ਸਖਤੀ ਦਾ ਐਲਾਨ ਕੀਤਾ ਗਿਆ ਹੈ ਸਟੂਡੈਂਟਸ ਲਈ। ਖਾਸ ਕਰਕੇ ਜੇ ਗੱਲ ਕਰੀਏ ਤੇ ਭਾਰਤੀ।